ਜਿਹੜੀ ਪ੍ਰੈਸ ਨੂੰ ਖੇਚਲ ਦਿੱਤੀ ਆ, ਉਹਦਾ ਏਜੰਡਾ ਤੁਹਾਨੂੰ ਸਾਰਿਆਂ ਨੂੰ ਪਤਾ। ਅੱਜ ਦੇਸ਼ ਦੇ ਵਿੱਚ ਜੋ ਮੌਜੂਦਾ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ, ਉਹਨਾਂ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਜੋ ਸ਼ਬਦਾਵਲੀ ਬਾਬਾ ਸਾਹਿਬ ਅੰਬੇਦਕਰ ਜੀ ਦੇ ਉਲਟ ਬੋਲ ਰਹੇ ਆ, ਜੋ ਪਾਰਲੀਮੈਂਟ ਦੇ ਵਿੱਚ ਇਹ ਕਹਿ ਰਹੇ ਆ ਵੀ ਬਾਬਾ ਸਾਹਿਬ ਦਾ ਜਿੰਨਾ ਤੁਸੀਂ ਨਾਮ ਜਪਦੇ ਆ, ਓਨਾ ਤੁਸੀਂ ਭਗਵਾਨ ਦਾ ਨਾਮ ਜਪਿਆ ਹੁੰਦਾ, ਉਨੀ ਵਾਰ ਭਗਵਾਨ ਦਾ ਨਾਮ ਲਿਆ ਹੁੰਦਾ। ਤੇ ਮੈਂ ਸਮਝਦਾ ਇਹ ਬਾਬਾ ਸਾਹਿਬ ਦੀ ਉਹਨਾਂ ਨੇ ਜਿਹੜੇ ਸ਼ਬਦ ਬੋਲੇ ਆ, ਉਹਦੀ ਨਿੰਦਿਆ ਕਰਦੇ ਆ। ਇਹ ਬਾਬਾ ਸਾਹਿਬ ਦੀ ਤੋਹੀਨ ਆ, ਕਿਉਂਕਿ ਬਾਬਾ ਸਾਹਿਬ ਦਾ ਜਿਹੜਾ ਸੰਵਿਧਾਨ, ਅੱਜ ਦੇਸ਼ ਉਹਨਾਂ ਦੇ ਸੰਵਿਧਾਨ ਤੇ ਚੱਲ ਰਿਹਾ, ਦਿੱਤਾ ਹੋਇਆ ਸੰਵਿਧਾਨ ਦੀ ਪਾਲਣਾ ਕਰਦੇ ਆ, ਉਹ ਤੇ ਚੱਲ ਰਹੇ ਆ। ਇਹਦਾ ਮਤਲਬ ਮੈਂ ਸਮਝਦਾ ਇਹ ਦਲਿਤ ਲੋਕਾਂ ਦਾ ਅਪਮਾਨ ਕੀਤਾ ਗਿਆ। ਔਰ ਆ ਜਿਹੜੀ ਆਰਐਸਐਸ ਆ, ਉਹ ਤਾਂ ਪਹਿਲਾਂ ਹੀ ਸੰਵਿਧਾਨ ਨੂੰ ਨਹੀਂ ਮੰਨ ਰਹੀ। ਮੈਂ ਕਿਸੇ ਧਰਮ ਦੇ ਖਿਲਾਫ ਨਹੀਂ, ਧਰਮ ਸਾਡੇ ਸਾਰਿਆਂ ਦੇ, ਅਸੀਂ ਧਰਮਾਂ ਦਾ ਸਤਿਕਾਰ ਕਰਦੇ ਆ, ਸਾਰੇ ਹੀ ਸਾਡੇ ਧਰਮ ਸਾਂਝੇ ਆ। ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਸਾਂਝੀਵਾਲਤਾ ਦਾ ਉਪਦੇਸ਼ ਦਿੱਤਾ ਕਿ ਅੱਜ ਜੋ ਹੋ ਰਿਹਾ ਦੇਸ਼ ਦੇ ਵਿੱਚ, ਉਹ ਬਾਹਲਾ ਕੋਈ ਵਧੀਆ ਨਹੀਂ ਹੋ ਰਿਹਾ। ਅੱਜ ਜਿਹੜੀ ਬਦਲਾਖੋਰੀ ਦੀ ਰਾਜਨੀਤੀ, ਸੰਵਿਧਾਨ ਜਿਹੜਾ ਦਿੱਤਾ ਦੇਸ਼ ਨੂੰ ਬਾਬਾ ਸਾਹਿਬ ਨੇ, ਉਹਨੂੰ ਕਮਜ਼ੋਰ ਕਰਨ ਦੀ ਨੀਤੀ, ਅੱਜ ਜਿਹੜੇ ਜਿੱਦਾਂ ਪਾਰਲੀਮੈਂਟ ਦੇ ਵਿੱਚ ਜੋ ਹੋ ਰਿਹਾ ਵਾ, ਆਪੋਜੀਸ਼ਨ ਜਿਹੜੀ ਆ, ਸਾਡੇ ਉੱਥੋਂ ਦੇ ਹੈੱਡ ਆ ਲੀਡਰ ਰਾਹੁਲ ਗਾਂਧੀ ਜੀ ਔਰ ਸਾਡੇ ਪ੍ਰਧਾਨ ਖੜਗੇ ਸਾਹਿਬ, ਉਹਨਾਂ ਨੂੰ ਧੱਕੇ ਵੱਜੇ ਖੜਗੇ ਸਾਹਿਬ ਨੂੰ ਤੇ ਪਰਚੇ ਆਪੋਜੀਸ਼ਨ ਤੇ ਕੀਤੇ ਗਏ। ਕਦੀ ਅੱਜ ਤੱਕ ਪਹਿਲੀ ਵਾਰ ਇਤਿਹਾਸ 'ਚ ਮੇਰਾ ਖਿਆਲ ਹੈ ਪਾਰਲੀਮੈਂਟ ਦੇ ਵਿੱਚ ਇਦਾਂ ਹੋਇਆ ਨਾ ਵੀ ਜਿਹੜੇ ਲੀਡਰ ਆਪੋਜੀਸ਼ਨ ਦੇ ਹੋਣ ਤਾਂ ਉਹਨਾਂ ਤੇ ਪਰਚੇ ਕੀਤੇ ਜਾਣ। ਕਾਂਗਰਸ ਪਾਰਟੀ ਸਾਡੀ ਇਸ ਸੰਘਰਸ਼ ਨੂੰ ਤਕੜੇ ਹੋ ਕੇ ਅੱਗੇ ਲੈ ਕੇ ਜਾਊਗੀ ਔਰ ਸਾਡੀ ਮੰਗ ਆ ਵੀ ਅਸੀਂ ਅਮਿਤ ਸ਼ਾਹ ਜੀ ਦਾ ਅਸਤੀਫਾ ਜਿਹੜਾ ਜਿੰਨਾ ਚਿਰ ਨਹੀਂ ਦਿੰਦੇ, ਓਨਾ ਚਿਰ ਅਸੀਂ ਲੜਾਈ ਨੂੰ ਜਾਰੀ ਰੱਖਾਂਗੇ। ਇਹ ਸਾਡੀ ਮੰਗ ਆ, ਕਿਉਂਕਿ ਉਹਨਾਂ ਨੇ ਹਰ ਜਗ੍ਹਾ ਤੇ ਜਿਹੜੇ ਸਮਾਜ ਦੇ ਲੋਕਾਂ ਦਾ ਜਦੋਂ ਅਪਮਾਨ ਕੀਤਾ ਹੋਵੇ, ਕਾਨੂੰਨ ਦੀਆਂ ਧੱਜੀਆਂ ਉੱਡਦੀਆਂ ਹੋਣ, ਤਾਂ ਫਿਰ ਉਹਦੇ ਲਈ ਲੜਾਈ ਲੜਨ ਲਈ ਤਾਂ ਅੱਗੇ ਆਉਣਾ ਪਊਗਾ। ਉਹਦੇ ਲਈ ਅੱਜ ਕਾਂਗਰਸ ਪਾਰਟੀ ਮੋਹਰਲੀਆਂ ਕਤਾਰਾਂ 'ਚ ਹੋ ਕੇ ਲੜਾਈ ਲੜੂਗੀ।
ਜੋ ਅੱਜ ਡੈਮੋਕ੍ਰੇਸੀ ਦੇ ਉੱਪਰ ਘਾਤ ਲਗਾ ਰਹੇ ਹੈ, ਅੱਜ ਬੀਜੇਪੀ ਦੀ ਸਰਕਾਰ, ਅੱਜ ਅਮਿਤ ਸ਼ਾਹ, ਅੱਜ ਮੋਦੀ ਸਾਹਿਬ ਜਿਸ ਤਰੀਕੇ ਦੇ ਨਾਲ ਸਰਕਾਰ ਚਲਾ ਰਹੇ ਹੈ, ਇਹ ਵਾਕਈ ਡੈਮੋਕ੍ਰੇਸੀ ਨੂੰ ਖਤਮ ਕਰਨ ਵਾਲੀ ਗੱਲ ਹੈ। ਔਰ ਜਿੱਦਾਂ ਅਮਿਤ ਸ਼ਾਹ ਹੋਰਾਂ ਨੇ ਬੋਲਿਆ ਪਾਰਲੀਮੈਂਟ ਦੇ ਵਿੱਚ ਡਾਕਟਰ ਬੀ ਆਰ ਅੰਬੇਦਕਰ ਜੀ ਦੇ ਖਿਲਾਫ, ਡਾਕਟਰ ਬੀ ਆਰ ਅੰਬੇਦਕਰ ਜੀ ਸਾਡੇ ਹਿੰਦੁਸਤਾਨ ਨੂੰ, ਸਾਡੇ ਭਾਰਤ ਨੂੰ ਬੜੀ ਵੱਡੀ ਦੇਣ ਹੈ। ਉਹਨਾਂ ਨੇ ਸੰਵਿਧਾਨ ਦੀ ਸੰਰਚਨਾ ਕੀਤੀ ਸੀ ਔਰ ਅੱਜ ਉਸੇ ਹੀ ਸੰਵਿਧਾਨ ਤੇ ਚੱਲ ਕੇ ਅਸੀਂ ਪਾਰਲੀਮੈਂਟ ਦੇ ਵਿੱਚ ਜਾਂਦੇ ਹਾਂ, ਉਸੇ ਹੀ ਵੋਟ ਦੇ ਨਾਲ ਅਸੀਂ ਮੁੱਖ ਮੰਤਰੀ ਬਣਨੇ ਹਾਂ। ਅੱਜ ਉਸੇ ਹੀ ਸੰਵਿਧਾਨ ਦੀ ਛੇੜਛਾੜ ਕੀਤੀ ਜਾ ਰਹੀ। ਸਿਰਫ ਉਹਨਾਂ ਦੇ ਨਾਂ ਤੇ ਨਹੀਂ ਇਹ ਬੋਲੇ, ਉਸ ਸੰਵਿਧਾਨ ਨੂੰ ਵੀ ਇਹ ਛੇੜਛਾੜ ਕਰ ਰਹੇ ਆ। ਇਹ ਬਹੁਤ ਮਾੜੀ ਗੱਲ ਹੈ ਔਰ ਅਸੀਂ ਸਾਰੇ ਕਾਂਗਰਸ ਪਾਰਟੀ ਵੱਲੋਂ ਉਹਦੀ ਨਿੰਦਾ ਵੀ ਕਰਦੇ ਹਾਂ ਔਰ ਉਹਨਾਂ ਤੋਂ ਰਿਜ਼ਾਈਨ ਵੀ ਮੰਗਦੇ ਹਾਂ। ਔਰ ਉਹਦੇ ਨਾਲ ਨਾਲ ਅੱਜ ਜਿਹੜੀ ਪ੍ਰੈਸ ਕਾਨਫਰੰਸ ਬੁਲਾਈ ਹੈ, ਇਹਦੇ ਵਿੱਚ ਜੋ ਆਮ ਆਦਮੀ ਪਾਰਟੀ ਨੇ ਸਾਡੀਆਂ ਨਗਰ ਨਿਗਮ ਦੀਆਂ ਚੋਣਾਂ ਦੇ ਵਿੱਚ ਧੱਕਾ ਕੀਤਾ ਹੈ, ਸਰਕਾਰੀ ਮਸ਼ੀਨਰੀ ਦਾ ਦੁਰਉਪਯੋਗ ਕੀਤਾ ਹੈ। ਅੱਜ ਸਾਡੇ ਕੈਂਡੀਡੇਟਾਂ ਨੂੰ, ਚਾਹੇ ਉਹਨਾਂ ਦੇ ਬੱਚਿਆਂ ਨੂੰ ਫੜ ਕੇ ਅੰਦਰ ਕਰਤਾ, ਕਿਸੇ ਦੇ ਭਰਾ ਨੂੰ ਫੜ ਕੇ ਅੰਦਰ ਕਰਤਾ, ਕਿਸੇ ਦੇ ਵਪਾਰਕ ਸਥਾਨ ਤੇ ਜਾ ਕੇ ਉਹਦੀ ਤਲਾਸ਼ੀ ਲੈਣੀ ਸ਼ੁਰੂ ਕਰ ਦਿੱਤੀ। ਔਰ ਈਵਨ ਕਿ ਇਹੋ ਜਿਹੇ ਹਾਲਾਤ ਅਸੀਂ ਪਿਛਲੇ 30-35 ਸਾਲ ਤੋਂ ਕਦੇ ਨਹੀਂ ਦੇਖੇ ਕਿ ਜਿਹੜੀਆਂ ਲਿਸਟਾਂ ਸਾਨੂੰ ਦਿੱਤੀਆਂ ਗਈਆਂ ਸੀ, ਉਹਨਾਂ ਦੇ ਵਿੱਚ 250-250, 300-300 ਵੋਟ, ਉਹ ਇਹਨਾਂ ਨੇ ਕਿਹਾ ਕਿ ਇਹ ਜਿਹੜੀ ਵੋਟ ਹੈਗੀ ਹੈ, ਇਹ ਇਹਦੇ ਵਿੱਚੋਂ ਡਿਲੀਟ ਕਰਤੀ। ਲੇਕਿਨ ਜਿਹੜੀਆਂ ਉਹਨਾਂ ਕੋਲੋਂ ਲਿਸਟਾਂ ਆਈਆਂ, ਉਹਨਾਂ ਦੇ ਵਿੱਚ ਉਹ 250-250, 300-300 ਵੋਟਾਂ ਜਿਹੜੀਆਂ ਸੀ ਪ੍ਰੈਜ਼ੈਂਟ ਸੀ। ਮਤਲਬ ਇਸ ਤਰੀਕੇ ਦੇ ਨਾਲ ਉਹਨਾਂ ਨੇ ਇਲੈਕਸ਼ਨ ਲੜੀ ਹੈ। ਫਿਰ ਵੀ ਕਾਂਗਰਸ ਪਾਰਟੀ ਨੇ ਬੜੀ ਮਜ਼ਬੂਤੀ ਦੇ ਨਾਲ 25 ਸੀਟਾਂ ਜਲੰਧਰ ਦੇ ਵਿੱਚੋਂ ਜਿੱਤੀਆਂ ਔਰ ਜਿਹੜੀਆਂ ਅਸੀਂ ਹਰੇ ਆ 5-5, 7-7, 10-10 ਵੋਟਾਂ ਦੇ ਨਾਲ, ਉੱਥੇ ਇਹਨਾਂ ਨੇ ਧੱਕਾ ਕੀਤਾ। ਔਰ ਅੰਦਰ ਜਿਹੜੇ ਸਾਨੂੰ ਜਦੋਂ ਅਸੀਂ ਵੋਟ ਪਾ ਕੇ ਆ ਜਾਂਦੇ ਹਾਂ, ਉਸ ਤੋਂ ਬਾਅਦ ਜਿਹੜੇ ਸਾਡੇ ਪੋਲਿੰਗ ਏਜੰਟ ਸੀਗੇ, ਉਹ ਸਰਟੀਫਿਕੇਟ ਲੈ ਕੇ ਆਉਂਦੇ ਆ ਵੀ ਇਸ ਪੋਲਿੰਗ ਬੂਥ ਤੇ 700 ਵੋਟ ਪਈ ਹੈ, 600 ਪਈ, 500 ਪਈ ਹੈ, ਉਹਦੀ ਇਸ ਇੱਕ ਸਰਟੀਫਿਕੇਟ ਦਿੰਦੇ ਆ ਆਰਓ ਦੇ ਸਾਈਨ ਕੀਤੇ ਹੋਏ। ਇਹਨਾਂ ਨੇ ਉਹ ਸਰਟੀਫਿਕੇਟ ਵੀ ਨਹੀਂ ਦਿੱਤੇ, ਕਹਿੰਦੇ ਸਾਡੇ ਕੋਲ ਸਰਟੀਫਿਕੇਟ ਦੀ ਕਾਪੀ ਹੈ ਨਹੀਂ। ਅਸੀਂ ਕਿਹਾ ਵੀ ਉਹਦੀ ਫੋਟੋ ਕਾਪੀ ਕਰਾ ਦੇਣਾ, ਉਹਨਾਂ ਨੇ ਸਰਟੀਫਿਕੇਟ ਦੇਣ ਤੋਂ ਵੀ ਨਾ ਕਰ ਦਿੱਤੀ। ਔਰ ਉਹਦੇ ਵਿੱਚ ਵੀ ਇਹਨਾਂ ਨੇ ਜਾਣ ਬੁੱਝ ਕੇ ਬੜੀ ਵੱਡੀ ਹੇਰਾਫੇਰੀ ਕੀਤੀ ਹੈ। ਔਰ ਅਸੀਂ ਪ੍ਰਸ਼ਾਸਨ ਤੋਂ ਤੇ ਹੁਣ ਕੀ ਮੰਗ ਕਰਨੀ, ਪ੍ਰਸ਼ਾਸਨ ਸਾਰਾ ਹੀ ਰਲਿਆ ਸੀਗਾ। ਈਵਨ ਕਿ ਐਸਐਚਓ ਜਿਹੜੇ ਸੀਗੇ, ਆਪਣੀਆਂ ਗੱਡੀਆਂ ਦੇ ਵਿੱਚ ਸ਼ਰਾਬ ਲੋਕਾਂ ਨੂੰ ਦੇ ਰਹੇ ਸੀ, ਆਟਾ ਲੋਕਾਂ ਦੇ ਵਿੱਚ ਵੰਡ ਰਹੇ ਸੀਗੇ। ਜੇ ਸਾਡੇ ਵਰਕਰਾਂ ਨੇ ਕਿਹਾ ਵੀ ਇਹ ਤੇ ਉਸੇ ਉਹਨਾਂ ਵਰਕਰਾਂ ਦੇ ਉੱਪਰ ਹੀ ਉਹਨਾਂ ਨੇ ਪਰਚੇ ਦਰਜ ਕਰਨ ਦੀ ਕੋਸ਼ਿਸ਼ ਕੀਤੀ। ਮੈਂ ਮੀਡੀਆ ਰਾਹੀਂ ਇਹੀ ਕਹਿਣਾ ਚਾਹੁੰਦਾ ਕਿ ਆਮ ਆਦਮੀ ਦੀ ਸਰਕਾਰ ਜਿਹੜੀ ਕਹਿੰਦੀ ਸੀ ਕਿ ਅਸੀਂ ਆਮ ਆਦਮੀ ਦੇ ਨਾਲ ਆ, ਉਹਨਾਂ ਨੇ ਜਿਸ ਤਰੀਕੇ ਦੇ ਨਾਲ ਨਗਰ ਨਿਗਮ ਦੀਆਂ ਚੋਣਾਂ ਲੜੀਆਂ ਨੇ, ਇਹਨਾਂ ਨੇ ਵੀ ਡੈਮੋਕ੍ਰੇਸੀ ਦੇ ਉੱਪਰ ਬੜਾ ਵੱਡਾ ਧੱਬਾ ਲਾਇਆ। ਅਸੀਂ ਉਹਨਾਂ ਦੇ ਘਰੇ ਜਾਵਾਂਗੇ, ਉਹਨੂੰ ਕਹਾਂਗੇ, ਭਾਈ ਤੂੰ ਰਿਜ਼ਾਈਨ ਦੇ, ਰਿਜ਼ਾਈਨ ਦੇ, ਕਿਉਂਕਿ ਤੂੰ ਕਾਂਗਰਸ ਪਾਰਟੀ ਦੇ ਨਾਂ ਤੇ ਤੈਨੂੰ ਲੋਕਾਂ ਨੇ ਵੋਟਾਂ ਪਾਈਆਂ ਤੇ ਤੂੰ ਤਾਂ ਕੌਂਸਲਰ ਬਣਿਆ, ਤੂੰ ਰਿਜ਼ਾਈਨ ਦੇ, ਦੁਬਾਰਾ ਲੜ, ਫਿਰ ਤੈਨੂੰ ਦੇਖੀਏ ਵੀ ਤੂੰ ਜਿੱਤ ਕੇ ਆਉਣਾ ਕਿ ਨਹੀਂ ਆਉਣਾ।
6 ਕਹਿੰਦੇ 6 ਕੌਂਸਲਰ ਤੁਹਾਡੇ ਹੋਰ ਟੱਚ 'ਚ ਨੇ ਆਮ ਆਦਮੀ ਪਾਰਟੀ ਲੀਡਰਾਂ ਦੇ।
ਇਹਦੇ ਵਿੱਚ ਲੋਕਾਂ ਨੂੰ ਨਾ ਇੱਕ ਗੱਲ ਹੋਰ ਸੋਚਣੀ ਚਾਹੀਦੀ ਹੈ ਕਿ ਜਿਹੜੇ ਬੜੇ ਪੁਰਾਣੇ ਲੀਡਰ ਸੀਗੇ, ਜਿਹੜੇ ਉੱਧਰ ਗਏ, ਕਿਸੇ ਵੀ ਪਾਰਟੀ ਨੂੰ ਛੱਡ ਕੇ ਕਿਸੇ ਵੀ ਦੂਰ ਪਾਰਟੀ 'ਚ ਗਏ, ਉਹਨਾਂ ਨੂੰ ਲੋਕਾਂ ਨੇ ਨਕਾਰਿਆ। ਇਹ ਗੱਲ ਇਹ ਸਾਡੇ ਜਿਹੜੇ ਕੌਂਸਲਰ ਸਾਹਿਬਾਨ ਕੋਈ ਵੀ ਮਤਲਬ ਫੈਸਲਾ ਲੈਣ ਤੋਂ ਪਹਿਲਾਂ ਇਹ ਜ਼ਰੂਰ ਸੋਚਣ ਕਿ ਇਲੈਕਸ਼ਨ ਤਾਂ ਫਿਰ ਦੁਬਾਰਾ ਆ ਜਾਣੀ ਹੈ। ਔਰ ਬੜੇ ਜਿਹੜੇ ਧਾਕੜ ਲੀਡਰ ਆਪਣੇ ਆਪ ਨੂੰ ਸਮਝਦੇ ਸੀਗੇ, ਸਾਡੇ ਮੇਅਰ ਸਾਹਿਬ ਵੀ, ਜੋ ਸਾਡੇ ਇੰਨੀ ਵਾਰੀ ਅਸੀਂ ਉਹਨਾਂ ਨੂੰ ਬਣਾਇਆ ਸੀਗਾ, ਜੇ ਲੋਕਾਂ ਨੇ ਉੱਦਾਂ ਦੇ ਵੱਡੇ ਲੀਡਰਾਂ ਨੂੰ ਨਕਾਰਤਾ ਤਾਂ ਇਹ ਵੀ ਲੀਡਰ ਜਿਹੜੇ ਅੱਜ ਕਿਸੇ ਨਾਲ ਗੱਦਾਰੀ ਕਰਨਗੇ, ਲੋਕ ਉਹਨਾਂ ਨੂੰ ਵੀ ਆਉਣ ਵਾਲੇ ਸਮੇਂ 'ਚ ਇੱਦਾਂ ਹੀ ਨਕਾਰਨਗੇ।
ਡਾਕਟਰ ਸਾਹਿਬ, ਉਹ ਵੀ ਜਿਹੜਾ ਬੰਦਾ ਦੂਜੀ ਪਾਰਟੀ 'ਚ ਗਿਆ, ਉਹਨੂੰ ਵੀ ਦੂਜੀ ਪਾਰਟੀ ਤੋਂ ਲਿਆ ਕੇ ਕਾਂਗਰਸ ਦੀ ਟਿਕਟ ਦਿੱਤੀ ਗਈ ਸੀ।
ਸਰ, ਟਿਕਟ ਜਿਹੜੀ ਇਲੈਕਸ਼ਨ ਜਿੱਤਿਆ, ਉਹ ਜਿਹੜੀ ਟਿਕਟ ਤੇ ਜਿੱਤਿਆ, ਆਪਾਂ ਤਾਂ ਉਹ ਗੱਲ
ਦੂਜੀ ਪਾਰਟੀ ਤੋਂ ਜੁਆਇਨ ਕੀਤਾ।
ਬਈ ਉਹ ਨਾ ਜਾਂਦਾ, ਨਾ ਜਾਂਦਾ, ਫਿਰ ਤਾਂ ਅਸੀਂ ਕਿਸੇ ਨੂੰ ਤਾਂ ਖੜਾ ਕਰਨਾ ਹੀ ਆ ਨਾ।
ਕਿਸੇ ਨਾ ਕਿਸੇ ਨੂੰ ਖੜਾ ਕਰਨਾ ਹੀ ਸੀਗਾ। ਉਹਨੇ ਤਾਂ ਟਿਕਟ ਵੀ ਨਹੀਂ ਅਪਲਾਈ ਕੀਤੀ ਸੀ ਪਹਿਲੇ ਵਾਲੇ ਨੇ ਤਾਂ। ਹੁਣ ਵੀ ਜਿਹੜਾ ਮੈਂ ਤਾਂ ਤੁਹਾਨੂੰ ਇਹੀ ਕਹਿਣਾ ਪਿਆ ਵੀ ਹੁਣ ਵੀ ਫੋਰਸਲੀ ਸਾਰਿਆਂ ਨੂੰ ਡਰਾਇਆ ਡਰੂਇਆ ਜਾ ਰਿਹਾ ਹੈ। ਇਹੋ ਜਿਹੇ ਕੋਈ ਵੀ ਨਹੀਂ ਆਪਣੇ ਆਪ ਜਾਣ, ਕਿਸੇ ਨੂੰ ਕਿਸੇ ਦੇ FIR ਦਰਜ ਕਰਾਉਣ ਦਾ ਦਬਕਾ, ਕਿਸੇ ਨੂੰ ਪੈਸੇ ਦੇ ਕੇ ਕਿਸੇ ਨੂੰ, ਇਹੋ ਜਿਹੇ ਹਾਲਾਤ ਕਦੇ ਅਸੀਂ ਦੇਖੇ ਨਹੀਂ ਸੀਗੇ ਜਿਹੋ ਜਿਹੇ ਹਾਲਾਤ ਹੁਣ ਹੋਏ।
ਵੇਖ ਸਾਹਿਬ, 6 ਜਿਹੜੇ ਤੁਹਾਡੇ ਪਾਰਸ਼ਦ ਜੋ ਚਰਚਾ ਹੋ ਰਹੀ ਹੈ, ਇਸ ਵੇਲੇ ਉਹਨਾਂ ਦੇ ਟੱਚ 'ਚ ਨੇ ਹਾਈ ਕਮਾਂਡ ਦੇ ਆਮ ਆਦਮੀ ਪਾਰਟੀ ਲੀਡਰ?
ਉਹ ਇਹ ਤੁਹਾਡੀ ਵਰਡਿੰਗ ਹੈ, ਸਾਡੀ ਵਰਡਿੰਗ ਤਾਂ ਅੱਜ ਸਾਰੇ ਦੇ ਸਾਰੇ ਕੌਂਸਲਰ ਸਾਹਿਬਾਨ ਇੱਥੇ ਆਏ ਸੀਗੇ। ਕੋਈ ਇੱਕ ਅੱਧੇ ਨੂੰ ਕੰਮ ਗਿਆ ਸੀ, ਕੋਈ ਮੱਥਾ ਟੇਕਣ ਗਏ ਸੀਗੇ, ਉਹ ਨਹੀਂ ਆਏ। ਬਾਕੀ ਸਾਰੇ ਦੇ ਸਾਰੇ ਸਾਡੇ ਨਾਲ ਆਏ ਆ। ਮੀਡੀਆ ਨੇ ਸਾਰੇ ਦੇਖੀ ਵੀ ਕਿਸ ਤਰੀਕੇ ਦੇ ਨਾਲ ਅਸੀਂ ਇੱਥੇ ਮੀਟਿੰਗ ਕੀਤੀ ਹੈ। ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਔਰ ਜਿੱਦਾਂ ਹੁਣੇ ਦੱਸਿਆ ਇਹਨਾਂ ਨੇ ਕਿ ਜਿੰਨੇ ਵੀ ਪਾਰਟੀ ਬਦਲ ਕੇ ਗਏ ਸੀਗੇ, ਕਾਂਗਰਸ ਨੂੰ ਛੱਡ ਕੇ ਗਏ ਸੀ, ਔਰ ਜਾਂ ਤੇ ਉਹਨੂੰ ਟਿਕਟਾਂ ਨਹੀਂ ਮਿਲੀਆਂ, ਜੇ ਟਿਕਟਾਂ ਮਿਲੀਆਂ ਤੇ ਲੋਕਾਂ ਨੇ ਉਹਨਾਂ ਨੂੰ ਬੁਰੀ ਤਰ੍ਹਾਂ ਨਕਾਰ।
ਨਕਾਰਤਾ।
ਅੱਛਾ ਪ੍ਰਧਾਨ ਸਾਹਿਬ, ਜਿਹੜੇ ਤਿੰਨ
ਪਾਰਟੀਆਂ ਜਿਹੜੇ ਛੱਡ ਕੇ ਆਏ ਨੇ, ਜਿੱਦਾਂ ਲੱਕੀ ਮੱਕੜ ਹੈ ਵੈਸਟ ਦੇ ਵਿੱਚ।
ਉਹ ਜਿਹੜਾ ਕੋਈ ਪਾਰਟੀ ਬਦਲ ਗਿਆ, ਅਸੀਂ ਕਿਸੇ ਨੂੰ ਕੋਈ ਜਲਦੀ ਕਿਸੇ ਨੂੰ ਟਿਕਟ ਨਹੀਂ ਦਿੱਤੀ। ਸਾਡੇ ਪੁਰਾਣੇ ਜਿਹੜੇ ਵਰਕਰ ਸੀਗੇ, ਜਿਹੜੇ ਸਾਡੇ ਨਾਲ ਖੜੇ ਸੀ, ਜਿਹੜੇ ਬਾਈ ਇਲੈਕਸ਼ਨ ਦੇ ਵਿੱਚ ਵੀ ਖੜੇ ਸੀ, ਦੇਖੋ ਟਿਕਟਾਂ ਸਾਰਿਆਂ ਅਸੀਂ ਉਹਨਾਂ ਨੂੰ ਦਿੱਤੀਆਂ।
ਜੱਸਲ ਸਾਹਿਬ ਜਿਹੜੇ ਜਲੰਧਰ ਨਾਰਥ ਤੋਂ ਸੀਗੇ, ਉਹਨਾਂ ਨੂੰ ਦੋਨੋਂ ਪਾਰਟੀਆਂ ਟਿਕਟਾਂ ਦੇ ਦਿੱਤੀਆਂ, ਲਿਸਟ ਨਾਮ ਆ ਗਿਆ, ਤੁਹਾਡੀ 'ਚ ਵੀ ਆ ਗਿਆ, ਆਮ ਆਦਮੀ ਪਾਰਟੀ 'ਚ ਵੀ ਆ ਗਿਆ।
ਔਰ ਉਹ ਕਾਂਗਰਸ ਦੀ ਟਿਕਟ ਤੇ ਜਿੱਤਿਆ ਜੀ, ਕਾਂਗਰਸ ਦੀ ਟਿਕਟ ਦਿੱਤੀ ਅਸੀਂ ਸਰਵੇ ਕਰਾਇਆ ਸੀ, ਜਿੱਤਣ ਵਾਲਾ ਬੰਦਾ ਸੀ, ਉਹਨੂੰ ਦਿੱਤੀ।
ਮੈਂ ਉਹੀ ਕਿਹਾ ਨਾ ਵੀ ਦਿੱਤੀ, ਆਮ ਆਦਮੀ ਪਾਰਟੀ
ਦੇਖੋ, ਦੋ ਗੱਲਾਂ ਵਾ। ਮੈਂ ਤੁਹਾਡੀ ਇਸ ਗੱਲ ਨੂੰ ਨਹੀਂ ਕਰਦਾ ਕਿਉਂਕਿ ਅਕਾਲੀ ਦਲ ਖਤਮ ਹੋਇਆ, ਅਕਾਲੀ ਦਲ ਦੇ ਬੰਦੇ ਵੀ ਕਿਤੇ ਆ ਕੇ ਐਡਜਸਟ ਹੋਣਾ ਚਾਹੁੰਦੇ ਸੀ। ਚਲੋ ਜਿੱਥੇ ਸਾਡਾ ਕਿਤੇ ਲੀਡਰ ਕੋਈ ਕਮਜ਼ੋਰ ਸੀ, ਅਸੀਂ ਉੱਥੇ ਜ਼ਰੂਰ ਜਿੱਦਾਂ ਦੇ ਲੋਕਾਂ ਦੇ ਪ੍ਰਤੀ ਪਿਆਰ ਆ, ਉਸ ਲੀਡਰ ਨੂੰ ਨਵਾਜਿਆ। ਤੇ ਜੇ ਅੱਜ ਉਹ ਜਿੱਤਣ ਤੋਂ ਬਾਅਦ ਪਾਰਟੀ ਨਾਲ ਗੱਦਾਰੀ ਕਰੂ, ਫਿਰ ਆਉਣ ਵਾਲੇ ਸਮੇਂ 'ਚ ਉਹਦਾ ਹਰਸ਼ ਲੋਕਾਂ ਨੇ ਉਹਦਾ ਜਵਾਬ ਦੇ ਦੇਣਾ।
ਪ੍ਰਧਾਨ ਜੀ, ਤੁਸੀਂ ਕਹਿੰਦੇ ਪਏ ਹੋ ਵੀ ਅਸੀਂ ਉਹਨੂੰ ਐਡਜਸਟ ਕਰਨਾ ਸੀ। ਜਿਹੜੇ ਤੁਹਾਡੇ ਵਰਕਰ ਸੀਗੇ, ਜਿਹੜੇ 30-30 ਸਾਲ ਦੇ ਦਰੀਆਂ ਵਿਛਾਉਂਦੇ ਸੀ, ਜਿਹਨਾਂ ਦਾੜ੍ਹੀਆਂ ਚਿੱਟੀਆਂ ਹੋ ਗਈਆਂ ਕਾਲੀਆਂ ਤੋਂ, ਉਹਨਾਂ ਨੂੰ ਉਮੀਦ ਸੀਗੀ ਸਾਨੂੰ ਟਿਕਟ ਮਿਲੇਗੀ।
ਸਾਰਿਆਂ ਨੂੰ ਟਿਕਟ ਦਿੱਤੀ, ਆਹ ਤੁਹਾਡੇ ਪਿੱਛੇ ਬੈਠੇ ਆ, ਨਵੇਂ ਸੀਗੇ, ਪੁੱਛੋ ਵਾਰਡ ਦਾ ਪ੍ਰਧਾਨ ਸੀ, ਨੂੰ ਟਿਕਟ ਦਿੱਤੀ ਕਿ ਨਹੀਂ ਦਿੱਤੀ?
ਸਾਰਿਆਂ ਨੂੰ ਦਿੱਤੀ ਆ, ਐਕਚੁਅਲੀ ਕੀ ਆ, ਤੁਹਾਨੂੰ ਕਈ ਵਾਰ ਐਕਚੁਅਲੀ ਕੀ ਆ ਵੀ ਕਈ ਜਿਹੜੇ ਸਾਡੇ ਕਈ ਬੰਦੇ ਜਿਹੜੇ ਆ ਇਲੈਕਸ਼ਨ ਹੀ ਨਹੀਂ ਲੜਨਾ ਚਾਹੁੰਦੇ ਸੀਨੀਅਰ। ਕਈ ਬੰਦਿਆਂ ਦਾ ਇਹ ਆ ਵੀ ਲੋਕਾਂ ਪ੍ਰਤੀ ਰਾਬਤਾ ਘੱਟ ਹੁੰਦਾ, ਭਾਵੇਂ ਸੀਨੀਅਰ ਹੋਣ ਕਾਂਗਰਸ 'ਚ, ਇਲੈਕਸ਼ਨ ਹੁੰਦੀ ਜਿਹੜਾ ਐਕਟਿਵ ਹੋਵੇ ਬੰਦਾ। ਹੁਣ ਤੁਸੀਂ ਦੇਖੋ, ਸਾਡੇ ਸ਼ਾਹਕੋਟ ਦੇ ਵਿੱਚ ਕੈਂਡੀਡੇਟਾਂ ਨੂੰ ਸਿੱਧੇ ਫੋਨ ਹਲਕਾ ਇੰਚਾਰਜ ਨੇ ਧਮਕੀਆਂ ਦਿੱਤੀਆਂ, ਤੁਸੀਂ ਕਾਰੋਬਾਰ ਚਲਾਉਣੇ ਕਿ ਬੰਦ ਕਰਾਉਣੇ? ਤੁਸੀਂ ਅੱਜ ਮੈਂ ਸ਼ਰਮਨਾਕ ਗੱਲ ਆ, ਮੇਰੇ ਹਲਕਾ ਇੰਚਾਰਜ ਜਿਹੜਾ ਆਮ ਆਦਮੀ ਪਾਰਟੀ ਦਾ ਵਿਜੇ, ਉਹ ਪਹਿਲਾਂ ਆਮ ਆਦਮੀ ਪਾਰਟੀ 'ਚ ਮਹਿਤਪੁਰ ਦਾ ਵਰਕਰ ਸੀ, ਉਹਨੂੰ ਟਿਕਟ ਨਹੀਂ ਦਿੱਤੀ, ਬਾਈ ਇਲੈਕਸ਼ਨ ਹੋਈ ਮਹਿਤਪੁਰ ਦੇ ਵਿੱਚ, ਉਹ ਚਲਾ ਗਿਆ ਬੀਜੇਪੀ 'ਚ, ਬੀਜੇਪੀ ਵੱਲੋਂ ਜਾ ਕੇ ਲੜ ਲਏ, ਜਿੱਤੀ ਸੀਟ ਅਸੀਂ ਕਾਂਗਰਸ ਨੇ। ਔਰ ਅੱਜ ਉਹਦੇ ਬੱਚੇ ਪੜ੍ਹਦੇ ਸੀ ਕੋਈ ਨਕੋਦਰ ਸਕੂਲ ਦੇ ਵਿੱਚ, ਮੈਨੂੰ ਹੁਣੇ ਫੋਨ ਆਇਆ ਘੰਟਾ ਕੁ ਪਹਿਲਾਂ ਵੀ ਉਹਦੇ ਬੱਚਿਆਂ ਨੂੰ ਸਕੂਲ ਚੋਂ ਕੱਢ ਦਿੱਤਾ, ਹਟਾ ਦਿੱਤਾ। ਤੁਸੀਂ ਦੇਖੋ ਕਿੱਥੇ ਤੱਕ ਰਾਜਨੀਤੀ ਗੰਦੀ ਕਰ ਰਹੇ ਆ। ਅੱਜ ਤੱਕ ਕਦੀ ਹੋਇਆ ਕਿਸੇ ਕੈਂਡੀਡੇਟ ਬਾਗੀ ਹੋ ਕੇ ਆਮ ਆਦਮੀ ਪਾਰਟੀ ਦਾ ਬੰਦਾ ਬੀਜੇਪੀ ਵੱਲੋਂ ਲੜ ਲਿਆ? ਕਿਉਂਕਿ ਉਹ ਟਿਕਟ ਦਾ ਦਾਅਵੇਦਾਰ ਸੀ, ਉਹਦੇ ਵਾਰਡ ਦੀ ਟਿਕਟ ਸੀ, ਨਹੀਂ ਦਿੱਤੀ ਉਹਨਾਂ ਨੇ, ਕੋਈ ਧਨਾਢ ਬੰਦੇ ਨੂੰ ਲਿਆ ਕੇ ਦਿੱਤੀ, ਫਿਰ ਵੀ ਉਹ ਹਾਰ ਗਿਆ। ਸਾਡਾ ਇੱਕ ਸਧਾਰਨ ਬੰਦਾ ਜਿੱਤਿਆ ਉੱਥੇ। ਸੋ ਮੈਂ ਇਹ ਗੱਲ ਕਹਿਣਾ, ਇਹੋ ਜਿਹੀ ਜਿਹੜੀ ਪ੍ਰਥਾ ਇਹ ਬਹੁਤ ਮਾੜੀ ਆ, ਇਹ ਸਾਰਿਆਂ ਲਈ ਮਾੜੀ ਆ। ਤੇ ਅੱਜ ਬੱਚਿਆਂ ਦਾ ਕੀ ਕਸੂਰ? ਜਿਹੜੇ ਲੀਡਰਾਂ ਨੇ ਤਾਂ ਕਰ ਲਿਆ, ਬੱਚੇ ਜਿਹੜੇ ਸਕੂਲ 'ਚ ਪੜ੍ਹਦੇ ਉਹਦਾ ਕੀ ਕਸੂਰ? ਅੱਜ ਉਹਦੇ ਬੱਚੇ ਸਕੂਲ 'ਚੋਂ ਕੱਢ ਦਿੱਤੇ ਨਕੋਦਰ ਸਕੂਲ 'ਚ। ਮੈਂ ਜਾ ਰਿਹਾ ਹੁਣ ਉੱਥੇ, ਦੇਖਦਾ ਉਹਦੀ ਕੀ ਸਾਰੀ ਸਮੀਖਿਆ ਵਾ, ਕਿਉਂ ਬੱਚਿਆਂ ਨੂੰ, ਕੀ ਉਹਦਾ ਫੀਸ ਬਕਾਇਆ ਰਹਿੰਦੀ ਹੈ, ਕੀ ਉਹਨੂੰ ਕਿਉਂ ਕੱਢਿਆ ਗਿਆ ਸਕੂਲੋਂ, ਵਾਪਸ ਮੋੜ ਦਿੱਤੇ ਗਏ ਬੱਚੇ।
ਅੱਛਾ, ਜਿਹੜੇ 4-5
ਔਰ ਉਹ ਹਲਕਾ ਇੰਚਾਰਜ ਨੇ ਇੱਕ ਬੀਜੇਪੀ ਦੇ ਮਹਿਤਪੁਰ ਦੇ ਲੀਡਰ ਨੂੰ, ਅਸ਼ਵਨੀ ਆ ਮੁੰਡਾ, ਉਹਦਾ ਮੈਨੂੰ ਫੋਨ ਆਇਆ, ਕਹਿੰਦਾ ਭਾਜੀ ਉਹਦੇ ਬੱਚੇ ਸਕੂਲ ਚੋਂ ਕੱਢਤੇ। ਉਹਦਾ ਮੈਨੂੰ ਫੋਨ ਆਇਆ ਵੀ ਮੈਨੂੰ ਉਹਦਾ ਹਲਕਾ ਇੰਚਾਰਜ ਦਾ ਫੋਨ ਆਇਆ ਵੀ ਮੈਂ ਤਾਂ ਉਹਦੇ ਬੱਚੇ ਕੱਢਤੇ ਆ, ਹੁਣ ਉਹਨੂੰ ਕਹੋ ਵੀ ਆ ਕੇ ਜਿਹੜਾ ਬਕਾਇਆ ਸਕੂਲ ਦਾ ਦੇ ਕੇ ਤਾਂ ਆਪਣੇ ਸਰਟੀਫਿਕੇਟ ਲੈ ਲਵੇ, ਨਹੀਂ ਤਾਂ ਅਸੀਂ ਨਹੀਂ ਉਹਦੇ ਬੱਚੇ ਪੜ੍ਹਨ ਦੇਣੇ। ਇੱਥੇ ਤੱਕ ਰਾਜਨੀਤੀ ਅਸੀਂ ਕਰ ਰਹੇ। ਮੇਰੇ ਡਰੱਗ ਇੰਸਪੈਕਟਰ ਭੇਜੇ, ਫੂਡ ਇੰਸਪੈਕਟਰ ਭੇਜੇ ਸ਼ਾਹਕੋਟ ਦੇ ਵਿੱਚ। ਸਾਡੇ ਲੋਕਾਂ ਨੇ ਫੇਰ ਸਾਨੂੰ ਫਤਵਾ ਦਿੱਤਾ। ਲੋਕ ਕਾਂਗਰਸ ਪਾਰਟੀ ਦੇ ਨਾਲ ਆ। ਜੇ ਇਹਨਾਂ ਨੇ ਵੋਟਾਂ ਲਈਆਂ ਕੁਛ, ਉਹ ਦਬਾ ਕੇ ਲੋਕਾਂ ਨੂੰ ਡਰਾ ਕੇ ਵੋਟਾਂ ਲਈਆਂ, ਕਿਉਂਕਿ ਕਾਰੋਬਾਰੀ ਬੰਦੇ ਆ, ਲੋਕ ਆਪਣਾ ਕਾਰੋਬਾਰ ਕਰਨਾ ਚਾਹੁੰਦੇ ਆ, ਇਹ ਕਾਰੋਬਾਰ ਪ੍ਰਭਾਵਿਤ ਕਰਨਾ ਚਾਹੁੰਦੇ ਆ। ਜਿਹੜੀ ਕਹਿੰਦੇ ਸੀ ਆਮ ਆਦਮੀ ਦੀ ਸਰਕਾਰ ਆ, ਹਰ ਇੱਕ ਆਮ ਵਰਗ ਦੀ ਗੱਲ ਸੁਣੀ ਜਾਊ, ਅੱਜ ਕਿੱਥੇ ਆ? ਅੱਜ ਆਮ ਦੀ ਕੋਈ ਗੱਲ ਰਹਿ ਗਈ ਹੈ? ਅੱਜ ਆਮ ਰੋ ਰਿਹਾ, ਆਮ ਪਰੇਸ਼ਾਨ।